ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome ਹੈ ਜੀ ਮੇਰੇ YouTube channel KP Dhariwal ਦੇ ਵਿੱਚ। ਸੋ ਅੱਜ ਆਪਾਂ ਕਰਨ ਲੱਗੇ ਹਾਂ ਜੀ Golgappa Challenge. First time challenge ਲਿਆ ਕਿਸੇ ਚੀਜ਼ ਦਾ। ਸੋ ਮੈਂ ਔਰ ਮੇਰੀ ਬੇਟੀ ਹੈ ਤੇ ਆਪਾਂ ਇਹਦੇ ਵਿੱਚ ਰੱਖ ਲਏ ਗੋਲਗੱਪੇ। ਹੁਣ ਆਪਾਂ ਆਲੂ ਭਰ ਰਹੇ ਹਾਂ। 12-12, 13-13 ਗੋਲਗੱਪੇ ਨੇ, ਜ਼ਿਆਦਾ ਨਹੀਂ ਹੈਗੇ ਕਿਉਂਕਿ ਸਾਡੀ ਇੰਨੀ ਕੰਪੈਸਿਟੀ ਹੈ ਨਹੀਂ ਗੀ। ਤੇ ਕਿਸੇ ਵੀ ਚੀਜ਼ ਦਾ ਮਤਲਬ ਕਿ ਮੈਂ ਪਹਿਲੀ ਵਾਰੀ ਚੈਲੰਜ ਲਿੱਤਾ ਵਾ, ਹੁਣ ਆਪਾਂ ਨੂੰ ਐਕਸਪੀਰੀਅੰਸ ਹੋਊਗਾ ਤਾਂ ਆਪਾਂ ਉਹ ਕਰਾਂਗੇ। ਸੋ ਦੇਖਦੇ ਹਾਂ ਜੀ ਫਿਰ ਆਪਾਂ ਕਿਆ ਪਹਿਲਾਂ ਆਲੂ ਭਰ ਲਈਏ, 1 ਮਿੰਟ ਦੇ ਵਿੱਚ ਆਪਾਂ ਕਿੰਨੇ ਗੋਲਗੱਪੇ ਖਾ ਸਕਦੇ ਹਾਂ। ਸੋ ਪਹਿਲਾਂ ਆਲੂ ਭਰ ਲਈਏ। ਗੋਲਗੱਪਿਆਂ 'ਚ ਆਲੂ ਭਰ ਲਏ, 12 ਗੋਲਗੱਪੇ ਇਹਦੇ ਵਿੱਚ ਨੇ, 12 ਹੀ ਗੋਲਗੱਪੇ ਇਹਦੇ ਵਿੱਚ ਨੇ। ਪਾਣੀ ਅਸੀਂ ਇੱਕ ਜਗ੍ਹਾ ਲਿਆ ਵਾ ਤੇ ਧਾਰੀਵਾਲ ਸਾਹਿਬ ਟਾਈਮ ਸੈੱਟ ਕਰਨਗੇ ਤੇ ਫਿਰ ਦੇਖਦੇ ਹਾਂ। ਚਲੋ ਜੀ।
ਟਾਈਮ ਦੇਖ ਲਿਓ।
ਕਰਾਂ ਸਟਾਰਟ?
ਹਾਂ, ਟਾਈਮ ਦੇ ਕੰਨੀ ਉਹ ਕਰ ਲਿਓ ਪਹਿਲਾਂ।
ਲੈ ਬਈ, ਟਾਈਮ ਲਾਉਣ ਲੱਗਿਆ ਮੈਂ। ਚਲੋ। ਖਿੱਚੋ, ਖਿੱਚੋ। ਤੇਜ਼ ਤੇਜ਼ ਖਾਓ ਹੁਣ ਬਸ। ਖੁਸ਼ੀ, ਮੰਮਾ ਨੇ ਤੇਰੀ ਨੇ ਖਾ ਲਏ ਪਹਿਲਾਂ। ਬਾਈ, 1 ਮਿੰਟ ਹੋਣੇ ਵਾਲਾ ਬਾਈ। ਸਟਾਪ।
ਕਿੰਨੇ ਖਾਏ?
ਬਰਾਬਰ ਬਰਾਬਰ ਹੀ ਖਾਧੇ ਆ।
ਨਾ।
ਤੈਂ ਖੁਸ਼ੀ ਬਾਅਦ ਚ ਮੂੰਹ ਚ ਪਾਇਆ ਇਹ।
ਨਹੀਂ, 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 ਬਾਅਦ ਚ ਨਹੀਂ ਪਾਇਆ, ਪਾ ਲਿਆ, ਮੂੰਹ ਦੇ ਵਿੱਚ ਹੀ ਸੀਗਾ। ਸੋ ਬਈ ਉਹਨੇ Winner ਇਹ ਆ।
I am winner.
ਮੇਰੇ ਚਾਰ ਗੋਲਗੱਪੇ ਬਚੇ ਨੇ, ਉਹਦੇ ਬਚੇ ਨੇ ਤਿੰਨ। ਸੋ ਕੋਈ ਨਾ, ਅਸੀਂ ਫਸਟ ਟਾਈਮ ਚੈਲੰਜ ਲਿਆ ਸੀਗਾ, ਸਾਨੂੰ ਪਤਾ ਨਹੀਂ ਸੀਗਾ। ਤੇ ਇਸ ਖੁਸ਼ੀ ਦੇ ਵਿੱਚ ਕੱਲ੍ਹ ਇਹਨੂੰ ਛੁੱਟੀ ਆ, ਕੱਲ੍ਹ ਨੂੰ ਇਹ ਕਰੂਗੀ ਝਾੜੂ ਪੋਚਾ।
ਰੋਜ਼ ਕਰਦੇ ਆ।
ਜਿਹੜਾ ਵਿਨਰ ਬੰਦਾ ਹੁੰਦਾ ਵਾ, ਰੋਜ਼ ਤੁਸੀਂ ਸਕੂਲ ਜਾਂਦੇ ਹੋ, ਠੀਕ ਹੈ। ਤੇ ਸਾਨੂੰ ਤੁਸੀਂ ਦੱਸਿਓ ਵੀ ਸਾਡਾ ਚੈਲੰਜ ਤੁਹਾਨੂੰ ਕਿਵੇਂ ਲੱਗਿਆ। ਪਹਿਲੀ ਵਾਰ ਕੀਤਾ, ਸਾਨੂੰ ਇੰਨਾ ਪਤਾ ਵੀ ਨਹੀਂ ਵੀ ਚੈਲੰਜ ਵਗੈਰਾ ਕਿਵੇਂ ਕਰੀਦਾ ਵਾ। ਸੋ ਪਹਿਲਾਂ ਵੀ ਸਾਨੂੰ ਕਿਸੇ ਨੇ ਕਿਹਾ ਸੀ ਤੁਸੀਂ ਚੈਲੰਜ ਵੀਡੀਓ ਲੈ ਕੇ ਆਓ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਬੈਡ ਕਮੈਂਟ ਵਾਲੇ ਤਾਂ ਵੀਡੀਓ ਚਾਹੇ ਤੁਸੀਂ ਨਾ ਹੀ ਦੇਖਿਓ, ਜਿਨ੍ਹਾਂ ਨੇ ਉਲਟੇ ਸਿੱਧੇ ਮੈਸੇਜ ਕਰਨੇ ਨੇ। ਸੋ ਠੀਕ ਹੈ ਜੀ, ਫਿਰ ਵੀਡੀਓ ਅਪਲੋਡ ਕਰਾਂਗੇ। ਸਾਰੇ ਜਣੇ ਦੱਸਿਓ ਜ਼ਰੂਰ ਵੀਡੀਓ ਕਿਵੇਂ ਲੱਗੀ। ਕਿਉਂ ਵੀ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ।
ਚਲੋ ਜੀ, ਬਾਏ ਬਾਏ।